ਹਾਂਜੀ, ਅਕਸਰ ਲੋਕ ਕਹਿੰਦੇ ਹਨ ਕਿ ਨੋਟ ਭੰਨਾਇਆ ਤੇ ਗਿਆ ਕੰਮੋਂ, ਮੁੰਡਾ ਵਿਆਹਿਆ ਤੇ ਗਿਆ ਕੰਮੋਂ। ਇਸੇ ਤਰ੍ਹਾਂ ਦੀ ਇੱਕ ਗੱਲ ਬਜ਼ੁਰਗ ਸੁਣਾਇਆ ਕਰਦੇ ਸਨ ਕਿ ਕਿਸੇ ਸਾਧ ਸੰਤ ਦੇ ਕੋਲ ਇੱਕ ਨੌਜਵਾਨ ਰਹਿ ਕੇ ਸੇਵਾ ਕਰਿਆ ਕਰਦਾ ਸੀ। ਤਾਂ ਜਦੋਂ ਉਹਦੀ ਨੌਜਵਾਨ ਅਵਸਥਾ ਹੋਈ ਤਾਂ ਮਾਂ-ਬਾਪ ਨੇ ਸੋਚਿਆ ਕਿ ਆਪਾਂ ਬੱਚੇ ਦੀ ਸ਼ਾਦੀ ਕਰਨੀ ਹੈ, ਕੋਈ ਮੰਗਣਾ ਇਹਦਾ ਕਰ ਦਿੱਤਾ ਜਾਵੇ। ਤਾਂ ਜਦੋਂ ਅਕਸਰ ਉਹ ਬੱਚਾ ਕਦੇ ਘਰੇ ਜਾਂਦਾ ਸੀ ਤਾਂ ਮਾਂ ਪਿਓ ਨੇ ਉਸ ਦਾ ਮੰਗਣਾ ਕਰ ਦਿੱਤਾ। ਤਾਂ ਉਸਨੇ ਆ ਕੇ ਆਪਣੇ ਉਸਤਾਦ ਨੂੰ, ਆਪਣੇ ਗੁਰੂ ਨੂੰ, ਉਹਨਾਂ ਸੰਤਾਂ ਨੂੰ ਆਖਿਆ ਕਿ ਬਾਬਾ ਜੀ, ਮੇਰੇ ਮਾਤਾ ਪਿਤਾ ਨੇ ਮੇਰਾ ਮੰਗਣਾ ਕਰ ਦਿੱਤਾ। ਤਾਂ ਉਹ ਸੰਤ ਕਹਿਣ ਲੱਗੇ, ਚੰਗਾ ਭਾਈ, ਭਲਾ ਹੋਵੇ, ਪਰ ਤੂੰ ਸਾਡੇ ਕੰਮੋਂ ਗਿਆ। ਚਲੋ, ਉਹ ਨੌਜਵਾਨ ਬੱਚਾ ਉੱਥੇ ਸੇਵਾ ਕਰਨ ਆਉਂਦਾ ਜਾਂਦਾ ਰਿਹਾ। ਕੁਝ ਸਮੇਂ ਬਾਅਦ ਉਸ ਬੱਚੇ ਦੀ ਸ਼ਾਦੀ ਹੋ ਗਈ, ਵਿਆਹ ਹੋ ਗਿਆ। ਤਾਂ ਵਿਆਹ ਦੀ ਖੁਸ਼ੀ ਦਾ ਡੱਬਾ ਲੈ ਕੇ, ਮਠਿਆਈ ਲੈ ਕੇ, ਵਧਾਈ ਲੈ ਕੇ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਕੋਲੇ ਆਏ ਤੇ ਆ ਕੇ ਆਖਿਆ ਕਿ ਮਹਾਂਪੁਰਸ਼ੋ, ਬਾਬਾ ਜੀ, ਮੇਰੀ ਸ਼ਾਦੀ ਹੋ ਗਈ, ਵਿਆਹ ਕਾਰਜ ਹੋ ਗਿਆ। ਤਾਂ ਉਹ ਮਹਾਂਪੁਰਸ਼ ਕਹਿਣ ਲੱਗੇ ਕਿ ਭਾਈ, ਹੁਣ ਮਾਂ ਪਿਓ ਦੇ ਕੰਮੋਂ ਵੀ ਗਿਆ। ਗੁਰੂ ਭਲਾ ਕਰੇ, ਗੁਰੂ ਖੁਸ਼ੀਆਂ ਬਖਸ਼ੇ। ਤਾਂ ਇਸ ਤਰ੍ਹਾਂ ਸਤਿਗੁਰਾਂ ਤੋਂ ਅਸ਼ੀਰਵਾਦ ਕਰਕੇ ਉਹ ਜੋੜੀ ਆਪਣੇ ਘਰੇ ਚਲੀ ਗਈ। ਕੁਝ ਸਮੇਂ ਬਾਅਦ ਉਹਨਾਂ ਦੇ ਘਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਗੁਰੂ ਨਾਨਕ ਦੇ ਘਰ ਦੀ ਕਿਰਪਾ ਹੋਣ ਦੇ ਨਾਲ ਉਹਨਾਂ ਦੇ ਘਰ ਪੁੱਤਰ ਪੈਦਾ ਹੋਇਆ, ਬੱਚਾ ਪੈਦਾ ਹੋਇਆ। ਤਾਂ ਉਹ ਫਿਰ ਉਹਨਾਂ ਮਹਾਂਪੁਰਸ਼ਾਂ ਕੋਲ ਲੈ ਗਏ, ਬੱਚੇ ਨੂੰ ਲੈ ਕਰਕੇ ਗਏ, ਕੋਈ ਮਠਿਆਈ ਵਧਾਈ ਲੈ ਕਰਕੇ ਗਏ। ਤਾਂ ਮਹਾਂਪੁਰਸ਼ਾਂ ਨੇ ਸਤਿਗੁਰਾਂ ਦਾ, ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕੀਤਾ, ਵਧਾਈ ਦਿੱਤੀ ਤੇ ਨਾਲ ਇੱਕ ਲਫ਼ਜ਼ ਹੋਰ ਕਹਿ ਦਿੱਤਾ ਕਿ ਭਾਈ, ਹੁਣ ਆਪਣੇ ਆਪ ਦੇ ਕੰਮੋਂ ਵੀ ਗਿਆ। ਤਾਂ ਉਹ ਨੌਜਵਾਨ ਕਹਿਣ ਲੱਗਾ, ਬਾਬਾ ਜੀ, ਮੈਂ ਜਦੋਂ ਮੇਰਾ ਮੰਗਣਾ ਸ਼ਗਨ ਪਿਆ ਸੀ, ਮੈਂ ਉਦੋਂ ਆਖਿਆ ਤੇ ਤੁਸੀਂ ਉਦੋਂ ਵੀ ਇਹ ਗੱਲ ਆਖੀ ਕਿ ਭਾਈ ਸਾਡੇ ਕੰਮੋਂ ਗਿਆ, ਵਿਆਹ ਵੇਲੇ ਆਖਿਆ ਮਾਂ ਪਿਓ ਦੇ ਕੰਮੋਂ ਗਿਆ ਤੇ ਹੁਣ ਕਹਿ ਦਿੱਤਾ ਕਿ ਆਪਣੇ ਆਪ ਕੰਮੋਂ ਗਿਆ। ਇਹਦਾ ਮਤਲਬ ਕੀ ਹੈ ਜੀ?
ਤਾਂ ਬਾਬਾ ਜੀ ਉਹ ਮਹਾਂਪੁਰਸ਼ ਸੰਤ ਕਹਿਣ ਲੱਗੇ, ਭਾਈ, ਕਿ ਜਦੋਂ ਮੰਗਣੇ ਵੇਲੇ ਤੈਨੂੰ ਆਖਿਆ ਸੀ ਕਿ ਸਾਡੇ ਕੰਮੋਂ ਗਿਆ, ਕਿਉਂਕਿ ਉਦੋਂ ਤੂੰ ਬੇਫਿਕਰਾ ਹੋ ਕੇ ਇਸ ਡੇਰੇ ਦੇ ਵਿੱਚ, ਇਸ ਧਾਰਮਿਕ ਸਥਾਨ 'ਤੇ ਸੇਵਾ ਕਰਦਾ ਸੈਂ, ਤੇ ਜਦੋਂ ਤੇਰਾ ਮੰਗਣਾ ਹੋ ਗਿਆ ਤਾਂ ਉਦੋਂ ਅਕਸਰ ਹੀ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਵਿਆਹ ਕਾਰਜਾਂ ਦੀਆਂ ਤਿਆਰੀਆਂ, ਘਰ ਬਣਾਉਣਾ, ਕੰਮਕਾਰ, ਕਾਰੋਬਾਰ ਸੈੱਟ ਕਰਨ ਵਾਸਤੇ ਮਨ ਦੇ ਵਿੱਚ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ। ਤਾਂ ਕਰਕੇ ਅਸੀਂ ਆਖਿਆ ਸੀ ਭਾਈ ਕਿ ਸਾਡੇ ਕੰਮੋਂ ਗਿਆ। ਜਦੋਂ ਵਿਆਹ ਹੋਇਆ ਤਾਂ ਉਹ ਲੜਕਾ ਕਹਿਣ ਲੱਗਾ, ਜੀ ਤੁਸੀਂ ਆਖਿਆ ਸੀ ਮਾਂ ਪਿਓ ਦੇ ਕੰਮੋਂ ਗਿਆ। ਤਾਂ ਉਦੋਂ ਕਹਿਣ ਲੱਗੇ ਕਿ ਹਰ ਇੱਕ ਗੱਲ, ਹਰ ਇੱਕ ਬੱਚਾ ਆਪਦੇ ਮਾਂ ਪਿਓ ਦੇ ਨਾਲ ਹਰ ਇੱਕ ਗੱਲ ਸਾਂਝੀ ਕਰਦਾ ਹੈ, ਹਰ ਇੱਕ ਕਹਿਣੇ ਅੰਦਰ ਰਹਿੰਦਾ ਹੈ, ਪਰ ਜਦੋਂ ਸ਼ਾਦੀ ਹੋ ਜਾਂਦੀ ਹੈ ਤਾਂ ਉਸ ਦੀ ਆਪਣੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ। ਉਸ ਦਾ ਜੀਵਨ ਸਾਥੀ ਆਉਣ ਦੇ ਨਾਲ ਉਸ ਦੀਆਂ ਜ਼ਿੰਮੇਵਾਰੀਆਂ, ਉਸ ਦੇ ਰਿਸ਼ਤੇ ਨਾਤੇ ਸਹੁਰੇ ਪਰਿਵਾਰ ਦੇ ਨਾਲ ਜੁੜ ਜਾਂਦੇ ਹਨ। ਆਉਣਾ ਜਾਣਾ, ਹੋਰ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਹਨ। ਤਾਂ ਜਿਹੜਾ ਮਾਂ ਪਿਓ ਦੇ ਨਾਲ ਵਿਚਰਦਿਆਂ ਹੋਇਆਂ ਸਾਂਝ, ਆਗਿਆਕਾਰੀ ਹੋਣ ਦਾ ਜੋ ਸੰਬੰਧ ਹੁੰਦਾ ਹੈ, ਉਹ ਹੌਲੀ ਹੌਲੀ ਖਤਮ ਹੋ ਜਾਂਦਾ ਹੈ। ਤਾਂ ਅਸੀਂ ਤਾਂ ਆਖਿਆ ਸੀ ਕਿ ਭਾਈ ਅੱਜ ਤੋਂ ਤੂੰ ਮਾਂ ਪਿਓ ਦੇ ਕੰਮੋਂ ਵੀ ਗਿਆ। ਤੇ ਉਹ ਕਹਿਣ ਲੱਗਾ, ਜੀ ਜਦੋਂ ਬੱਚਾ ਹੋਣ 'ਤੇ ਅੱਜ ਤੁਹਾਡੇ ਕੋਲੇ ਆਏ ਹਾਂ ਤਾਂ ਤੁਸੀਂ ਆਖਿਆ ਕਿ ਆਪਣੇ ਆਪ ਦੇ ਕੰਮੋਂ ਵੀ ਗਿਆ। ਤਾਂ ਉਹ ਕਹਿਣ ਲੱਗੇ, ਜਦੋਂ ਕਿਸੇ ਵੀ ਮਨੁੱਖ ਦੇ, ਕਿਸੇ ਵੀ ਜੀਵ ਜੰਤੂ ਦੇ ਘਰ ਵੀ ਬੱਚਾ ਪੈਦਾ ਹੁੰਦਾ ਹੈ ਤਾਂ ਉਸ ਨੂੰ ਆਪਣੇ ਆਪ ਤੋਂ ਪਹਿਲਾਂ ਉਸ ਬੱਚੇ ਦਾ ਖਿਆਲ ਆਉਂਦਾ ਹੈ। ਅਕਸਰ ਹੀ ਅਸੀਂ ਦੁਨਿਆਵੀ ਲੋਕ ਹਾਂ, ਅਸੀਂ ਕਦੇ ਕੋਈ ਚੰਗੀ ਚੀਜ਼ ਖਾਈਏ, ਚੰਗੀ ਮਿੱਠੀ ਚੀਜ਼ ਪੀਏ, ਕੋਈ ਸੋਹਣੀ ਸੁਨੱਖੀ ਕੋਈ ਵਸਤੂ ਦੇਖੀਏ, ਤਾਂ ਸਾਡੇ ਜਦੋਂ ਘਰ ਵਿੱਚ ਬਾਲਕ ਬੱਚਾ, ਪੁੱਤਰ, ਧੀ ਹੁੰਦਾ ਹੈ, ਤਾਂ ਸਾਡੇ ਮਨ ਦੇ ਵਿੱਚ ਪਹਿਲਾ ਖਿਆਲ ਹੁੰਦਾ ਹੈ ਕਿ ਆਹ ਚੀਜ਼ ਜਿਹੜੀ ਮੈਂ ਖਾ ਰਿਹਾ, ਜੇ ਕਿਤੇ ਮੇਰਾ ਧੀ ਪੁੱਤਰ ਵੀ ਖਾਂਦਾ ਤਾਂ ਕਿੱਡਾ ਚੰਗਾ ਹੁੰਦਾ। ਬਹੁਤ ਲੋਕਾਂ ਨੂੰ ਅਸੀਂ ਵੇਖਿਆ ਹੋਵੇਗਾ, ਬਹੁਤ ਵਾਰੀ ਅਸੀਂ ਕੀਤਾ ਵੀ ਹੋਵੇਗਾ ਕਿ ਆਪਣੇ ਖਾਣ ਵਾਸਤੇ ਲਈ ਹੋਈ ਚੀਜ਼ ਜਿਹੜੀ ਅਸੀਂ ਵਿਆਹ ਸ਼ਾਦੀ ਤੋਂ ਪਹਿਲਾਂ ਜਾਂ ਬੱਚਾ ਹੋਣ ਤੋਂ ਪਹਿਲਾਂ ਸ਼ਹਿਰ ਬਾਜ਼ਾਰ ਦੇ ਵਿੱਚ ਕੋਈ ਸਵਾਦਲੀ, ਕੋਈ ਮਿੱਠੀ ਚੀਜ਼ ਆਪ ਖਾਂਦੇ ਹਾਂ, ਪਰ ਜਦੋਂ ਬੱਚਾ ਹੋ ਜਾਂਦਾ ਤਾਂ ਉਦੋਂ ਇਹ ਹੁੰਦਾ ਕਿ ਇਹ ਚੀਜ਼, ਇਹ ਸਵਾਦਿਸ਼ਟ ਚੀਜ਼, ਇਹ ਵਸਤੂ, ਇਹ ਖਾਣਾ ਮੇਰਾ ਬੱਚਾ ਖਾਵੇ, ਤਾਂ ਉਦੋਂ ਬੜੀ ਮਨ ਨੂੰ ਸੰਤੁਸ਼ਟੀ ਹੁੰਦੀ ਹੈ। ਤਾਂ ਉਹਨਾਂ ਮਹਾਂਪੁਰਸ਼ਾਂ ਨੇ ਆਖਿਆ, ਭਾਈ ਅਸੀਂ ਤਾਂ ਆਖਿਆ ਸੀ ਕਿ ਹੁਣ ਬੱਚਾ ਹੋ ਗਿਆ, ਹੁਣ ਆਪਣੇ ਆਪ ਤੋਂ ਵੀ ਗਿਆ।
ਤਾਂ ਇਹ ਵੀਡੀਓ ਜੇ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਜੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।